ਦੋਸਤੋ, ਇੱਕ ਭੈਣ ਨੇ ਨੁਸਖਾ ਭੇਜਿਆ ਤੇ ਉਹਨੇ ਮੈਨੂੰ ਆਪਣੀਆਂ ਫੋਟੋਆਂ ਵੀ ਸੈਂਡ ਕਰੀਆਂ ਤੇ ਉਹਨਾਂ ਦੇ ਜਿਹੜੇ ਵਾਲ ਨੇਗੇ ਅੱਡੀਆਂ ਤੱਕ ਲੱਗਦੇ ਨੇਗੇ, ਤੇ ਮੈਂ ਵੀ ਇਹਨੂੰ ਦੋ ਵਾਰ ਯੂਜ਼ ਕਰ ਚੁੱਕੀ ਹੈਗੀ ਤੇ ਜਿਹੜੇ ਵਾਲ ਨੇ ਬਹੁਤ ਜ਼ਿਆਦਾ ਸਿਲਕੀ ਤੇ ਸਮੂਥ ਹੋ ਜਾਂਦੇ ਨੇ। ਸੋ ਜਿਨ੍ਹਾਂ ਦੇ ਵਾਲ ਡਰਾਈ ਨੇ ਜਾਂ ਲੰਮੇ ਕਰਨਾ ਚਾਹੁੰਦੇ ਨੇ ਤਾਂ ਉਹ ਜਿਹੜਾ ਨੁਸਖਾ ਜ਼ਰੂਰ ਵਰਤਣ। ਤੇ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਜੀ ਦਹੀਂ। ਇਹ ਆਪਾਂ ਲਵਾਂਗੇ ਚਾਰ ਚਮਚ। ਇਹ ਆਪਾਂ ਫਰੈਸ਼ ਲੈਣੀ ਆ ਜੀ, ਫਰਿੱਜ ਵਾਲੀ ਨਹੀਂ ਲੈਣੀ ਹੈਗੀ, ਫਰੈਸ਼ ਜੰਮੀ ਹੋਈ ਦਹੀਂ ਹੈ ਜਿਹੜੀ ਉਹ ਆਪਾਂ ਲੈਣੀ ਆ। ਇਹ ਆਪਾਂ ਚਾਰ ਚਮਚ ਲੈਣੇ ਨੇਗੇ, ਵੈਸੇ ਵਾਲਾਂ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਲੈ ਸਕਦੇ ਆਂਗੇ। ਡੇਢ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸ਼ਹਿਦ, ਇਹ ਆਪਾਂ ਡੇਢ ਤੋਂ ਦੋ ਚਮਚ ਲੈ ਸਕਦੇ ਆਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੌਣਾ ਚਮਚ ਐਲੋਵੇਰਾ ਜੈਲ। ਇਹ ਆਪਾਂ ਹੋਮਮੇਡ ਵੀ ਲੈ ਸਕਦੇ ਹਾਂ ਤੇ ਬਾਜ਼ਾਰ ਵਾਲੀ ਵੀ ਲੈ ਸਕਦੇ ਹਾਂ ਜੀ। ਇਹ ਆਪਾਂ ਪੌਣੇ ਚਮਚ ਵਾਂਗੂ ਇਹਦੇ ਵਿੱਚ ਪਾ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾਉਣਾ ਜੀ ਕੋਕੋਨਟ ਆਇਲ, ਮਤਲਬ ਖੋਪੇ ਦਾ ਆਪਾਂ ਜਿਹੜਾ ਤੇਲ ਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ ਤੇ ਇਹਦਾ ਜਿਹੜਾ ਵਧੀਆ ਪੇਸਟ ਆ ਉਹ ਆਪਾਂ ਬਣਾ ਲੈਣਾਗਾ। ਤੇ ਸਭ ਤੋਂ ਐਂਡ ਤੇ ਵਾਰੀ ਆਉਂਦੀ ਹੈ ਜੀ ਸੀ ਬਕਥੋਰਨ ਬੈਰੀਜ਼ ਪਾਊਡਰ, ਜਿਹੜਾ ਕਿ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹੈਗੇ ਤੇ ਬਹੁਤ ਵਧੀਆ ਜਿਹੜੀ ਇਹ ਚੀਜ਼ ਆ ਜੀ ਤੇ ਬਹੁਤ ਵਧੀਆ ਰਿਜ਼ਲਟ ਆਉਂਦੇ ਨੇਗੇ। ਤੇ ਮੈਂ ਤਾਂ ਖੁਦ ਹੈਰਾਨ ਹੋ ਗਈ, ਦੋ ਦੋ ਵਾਰੀ ਮੈਂ ਇਹਨੂੰ ਵਰਤਿਆ ਤੇ ਬਹੁਤ ਹੀ ਜ਼ਿਆਦਾ ਸਿਲਕੀ ਤੇ ਸਮੂਥ ਆ ਜਿਹੜੇ ਉਹ ਆਪਣੇ ਵਾਲ ਹੋ ਜਾਂਦੇ ਨੇ।
ਹਾਂ, ਚੀਜ਼ਾਂ ਤਾਂ ਰਮਣੇ ਜਿਹੜੀਆਂ ਪਹਿਲਾਂ ਪਾਈਆਂ ਉਹ ਤਾਂ ਚਲੋ ਨਾਰਮਲ ਹੀ ਆ, ਇਹ ਆਈਟਮਾਂ ਕਿ ਇਹ ਮੇਨ ਚੀਜ਼ ਹੀ ਇਹ ਆ,
ਹਾਂਜੀ, ਮੇਨ ਚੀਜ਼ ਹੀ ਇਹੀ ਹੈ ਜੀ, ਇਸੇ ਨਾਲ ਜਿਹੜੀ ਵਾਲਾਂ ਦੀ ਗਰੋਥ ਹੁੰਦੀ ਹੈ।
ਹੂੰ
ਤੇ ਪੌਣੇ ਇੱਕ ਚਮਚ ਵਾਂਗੂ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ।
ਇਹ ਜ਼ਿਆਦਾ ਨਹੀਂ ਪਾਉਣਾ, ਬਸ ਪੌਣਾ ਚਮਚ ਪਾਉਣਾ ਗਾ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਇਹਨੂੰ ਆਪਾਂ ਲਾ ਕੇ ਰੱਖਣਾ, ਇੱਕ ਤੋਂ ਡੇਢ ਘੰਟੇ ਤੱਕ ਆਪਾਂ ਇਹਨੂੰ ਰੱਖ ਸਕਦੇ ਹਾਂ ਜੀ ਲਗਾ ਕੇ। ਤੇ ਹਫ਼ਤੇ ਵਿੱਚ ਆਪਾਂ ਇਹਨੂੰ ਘੱਟੋ ਘੱਟ ਇੱਕ ਤੋਂ ਦੋ ਵਾਰ ਹੀ ਵਰਤਣਾ ਜੀ, ਜ਼ਿਆਦਾ ਨਹੀਂ ਵਰਤਣਾ ਹੈਗਾ। ਤੇ ਇਸ ਪ੍ਰਕਾਰ ਆਪਾਂ ਇਹਨੂੰ ਮਿਕਸ ਕਰ ਲੈਣਾ ਗਾ ਤੇ ਵਾਲਾਂ ਦੀਆਂ ਜੜ੍ਹਾਂ ਤੋਂ ਲੈ ਕੇ ਹੇਠਾਂ ਤੱਕ ਸਾਰੇ ਆਪਾਂ ਇਹਨੂੰ ਲਗਾ ਲੈਣਾ ਗਾ ਜੜ੍ਹਾਂ ਤੱਕ ਜੀ।
ਹਾਂਜੀ, ਤੇ ਡੈਵੀ ਦੇ ਵਾਲ ਨਾ ਦੋਸਤੋ, ਅਸੀਂ ਮਤਲਬ ਡੈਵੀ ਦੇ ਕੇਸ ਰੱਖੇ ਨੇ ਤੇ ਹੌਲੀ ਹੌਲੀ ਵਧ ਰਹੇ ਸੀਗੇ, ਤੇ ਪਿਛਲੇ ਗੇੜੇ ਤਾਂ ਅਸੀਂ ਡੈਵੀ ਦੇ ਵੀ ਇਹ ਲਾਤਾ।
ਹਾਂਜੀ ਹਾਂਜੀ, ਮਤਲਬ ਵੀ ਸਿਲਕੀ ਸਮੂਥ ਤਾਂ ਹੁੰਦੇ ਹੁੰਦੇ ਨੇ। ਤੇ ਉਹ ਦੱਸ ਰਹੇ ਸੀ, ਕਹਿੰਦੇ ਮੈਂ ਇਹੀ ਵਰਤਦਾ ਤੇ ਵਾਲ ਬਹੁਤ ਲੰਮੇ ਨੇ ਤੇ ਹੌਲੀ ਹੌਲੀ ਇਹਦੇ ਨਾਲ ਕਹਿੰਦੇ ਗਰੋਥ ਵੀ ਬਹੁਤ ਜ਼ਿਆਦਾ ਹੋ ਗਈ। ਸੋ ਆਪਾਂ ਟਰਾਈ ਕਰਕੇ ਦੇਖਦੇ ਹਾਂ। ਨਹੀਂ ਵੈਸੇ ਜ਼ਿਆਦਾ ਜਿਹੜੇ ਵਾਲ ਲੰਬੇ ਹੁੰਦੇ ਉਹ ਸੰਭਾਲਣੇ ਥੋੜ੍ਹੇ ਜਿਹੇ ਔਖੇ ਹੁੰਦੇ ਨੇ ਜੀ, ਪਰ ਜਿਨ੍ਹਾਂ ਨੂੰ ਪਸੰਦ ਨੇ ਉਹ ਇਹ ਚੀਜ਼ਾਂ ਜਿਹੜੇ ਵਰਤ ਸਕਦੇ ਨੇ ਜੀ।
ਹਾਂਜੀ। ਹੂੰ
ਸੀ ਬਕਥੋਰਨ ਬੈਰੀਜ਼ ਪਾਊਡਰ ਜਿਹੜਾ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹਾਂਗੇ। ਤੇ ਹੁਣ ਆਪਾਂ ਇਹਨੂੰ ਅਪਲਾਈ ਕਰਦੇ ਹਾਂ ਜੀ, ਜੜ੍ਹਾਂ ਤੋਂ ਲੈ ਕੇ ਹੇਠਾਂ ਤੱਕ ਆਪਾਂ ਜਿਹੜੇ ਨੂੰ ਸਾਰੇ ਨੂੰ ਲਗਾ ਲਾਂਗੇ ਜੀ।
ਮਤਲਬ ਆਪਾਂ ਵਾਲਾਂ ਦੇ ਹਿਸਾਬ ਨਾਲ ਰਮਣੇ ਇਹ ਮਟੀਰੀਅਲ ਬਣਾ ਲੈਣਾ ਇੰਨਾ ਕੁ।
ਮਟੀ। ਹਾਂਜੀ ਹਾਂਜੀ, ਜਿਵੇਂ ਹੁਣ ਦਹੀਂ ਵਗੈਰਾ ਹੋ ਗਿਆ ਜੀ, ਵਿੱਚ ਕੋਕੋਨਟ ਆਇਲ ਹੋ ਗਿਆ, ਸ਼ਹਿਦ ਹੋ ਗਿਆ, ਉਹ ਆਪਾਂ ਆਪਦੇ ਵਾਲਾਂ ਦੇ ਅਕੋਰਡਿੰਗ ਵਧਾ ਘਟਾ ਸਕਦੇ ਹਾਂ ਜੀ।
ਹੂੰ
ਮਤਲਬ ਜਿੰਨੀ ਆਪਾਂ ਚਾਰ ਚਮਚ ਦਹੀਂ ਲਈਏ ਵੱਧ ਘੱਟ ਕਰ ਸਕਦੇ ਹਾਂ, ਆਪਾਂ ਛੇ ਚਮਚ ਪਾ ਸਕਦੇ ਹਾਂਗੇ ਤੇ ਜਾਂ ਦੋ ਚਮਚ ਪਾ ਕੇ ਆਪਾਂ ਇਹਨੂੰ ਲਗਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਚਲੋ ਜੀ, ਹੁਣ ਆਪਾਂ ਇਹਨੂੰ ਅਪਲਾਈ ਕਰਦੇ ਹਾਂ। ਲਓ ਜੀ, ਇਹਨੂੰ ਲਾਉਣ ਦਾ ਤਰੀਕਾ ਵੀ ਦੇਖ ਲਓ ਜੀ। ਥੋੜ੍ਹੇ ਥੋੜ੍ਹੇ ਵਾਲ ਆਪਾਂ ਲੈ ਕੇ ਤੇ ਇਹਨਾਂ ਨੂੰ ਆਪਾਂ ਲਗਾ ਲੈਣਾ ਜੀ ਇਸ ਪ੍ਰਕਾਰ, ਜੜ੍ਹਾਂ ਤੇ ਚੰਗੀ ਤਰ੍ਹਾਂ ਆਪਾਂ ਲਗਾ ਕੇ ਤੇ ਆਪਾਂ ਇਹਨੂੰ ਸਾਰੇ ਵਾਲਾਂ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਅਪਲਾਈ ਕਰ ਲੈਣਾ ਜੀ।
ਮਤਲਬ ਜੜ੍ਹਾਂ ਤੋਂ ਸਟਾਰਟ ਕਰ ਲੈਣਾ ਰਮਣੇ ਤੇ।
ਹਾਂਜੀ, ਤੇ ਕਿਸੇ ਦੀ ਸਹਾਇਤਾ ਵੀ ਲੈ ਸਕਦੇ ਹੋ, ਕਈ ਵਾਰ ਐਵੇਂ ਹੁੰਦਾ ਵੀ ਆਪਣੇ ਆਪ ਤੋਂ ਨਹੀਂ ਲੱਗਦਾ, ਪਰ ਜਿਹੜੇ ਲਗਾਉਂਦੇ ਰਹਿੰਦੇ ਨੇ, ਝੱਸਦੇ ਰਹਿੰਦੇ ਨੇ, ਉਹਨਾਂ ਨੂੰ ਤਾਂ ਨੌਲੇਜ ਹੁੰਦੀ ਹੈ ਜੀ ਲਾਉਣ ਦੀ, ਪਰ ਕਈ ਵਾਰ ਐਵੇਂ ਹੁੰਦਾ ਵੀ ਵਾਲ ਵਿੱਚ ਰਹਿ ਜਾਂਦੇ ਨੇ, ਤਾਂ ਇਸ ਕਰਕੇ ਆਪਾਂ ਕਿਸੇ ਦੀ ਹੈਲਪ ਵੀ ਲੈ ਸਕਦੇ ਹਾਂ ਜੀ।
ਠੀਕ ਹੈ ਜੀ। ਮਤਲਬ ਥੋੜੀ ਥੋੜੇ ਆਪਾਂ ਮਤਲਬ ਵਾਲ ਲੈ ਲੈਣੇ ਹੈਗੇ।
ਹਾਂਜੀ, ਜੜ੍ਹਾਂ ਵਿੱਚ ਚੰਗੀ ਤਰ੍ਹਾਂ ਝੱਸ ਲੈਣਾ ਜੀ, ਤੇ ਇਸ ਪ੍ਰਕਾਰ ਆਪਾਂ ਇਹਨੂੰ ਲਾਉਂਦੇ ਜਾਣਾ ਚੰਗੀ ਤਰ੍ਹਾਂ।
ਤੇ ਹੂੰ ਜਿਵੇਂ ਹੁਣ ਕੁਛ ਤਾਂ ਦਹੀਂ ਲਾਉਂਦੇ ਨਹੀਂ ਹੈਗੇ, ਦਹੀਂ ਤੋਂ ਅਲਕ ਨੂੰ ਆਉਂਦੇ ਨੇ ਰੌਣੇ, ਹਨਾ?
ਹਾਂਜੀ, ਨਹੀਂ ਜੀ, ਦਹੀਂ ਵੀ ਬਹੁਤ ਵਧੀਆ ਚੀਜ਼ ਹੈ।
ਹੂੰ
ਜਿਵੇਂ ਪਹਿਲਾਂ ਹੁੰਦੇ ਸੀਗੇ ਵੀ ਬਸ ਸ਼ੈਂਪੂ ਯੂਜ ਨਹੀਂ ਕਰਦੇ ਸੀ, ਲੱਸੀ ਜਾਂ ਦਹੀਂ ਨਾਲ ਹੀ ਨਹਾਉਂਦੇ ਸੀਗੇ, ਤੇ ਵਾਲ ਆ ਜਿਹੜੇ ਬਹੁਤ ਹੀ ਜ਼ਿਆਦਾ ਕਾਲੇ ਵੀ ਹੁੰਦੇ ਸੀਗੇ, ਮਤਲਬ ਚਿੱਟੇ ਨਹੀਂ ਹੁੰਦੇ ਸੀ ਛੇਤੀ, ਤੇ ਬਹੁਤ ਹੀ ਜ਼ਿਆਦਾ ਸਿਲਕੀ ਤੇ ਸ਼ਾਈਨੀ ਵੀ ਹੁੰਦੇ ਸੀ ਪਹਿਲਾਂ ਵਾਲੇ ਜਿਹੜੇ ਵਾਲ ਹੁੰਦੇ, ਮਤਲਬ ਵੀ ਪਹਿਲਾਂ ਜਿਹੜੀਆਂ ਔਰਤਾਂ ਲਾਉਂਦੀਆਂ ਹੁੰਦੀਆਂ ਸੀਗੀਆਂ।
ਹੂੰ ਬੁੜੀਆਂ ਪਹਿਲਾਂ ਤਾਂ ਨਹਾਈ ਦਹੀਂ ਲੱਸੀ ਨਾਲ ਲੈਂਦੀਆਂ ਸੀ।
ਹਾਂਜੀ, ਤੇ ਲਓ ਜੀ, ਇਸ ਪ੍ਰਕਾਰ ਆਪਾਂ ਵਾਲ ਥੋੜ੍ਹੇ ਥੋੜ੍ਹੇ ਲੈ ਕੇ ਜੜ੍ਹਾਂ 'ਚ ਲਾ ਲਾ ਕੇ ਸਾਰੇ ਨੂੰ ਆਪਾਂ ਇਸ ਪ੍ਰਕਾਰ ਲਗਾ ਲੈਣਾ, ਹੇਠਾਂ ਤੱਕ ਲਗਾ ਲੈਣਾ ਜੀ।
ਹੂੰ
ਇਹਨਾਂ ਦੀਆਂ ਜਿਹੜੀਆਂ ਵਾਲ ਨੇ, ਜਿੰਨੀ ਲੈਂਥ ਹੈਗੀ ਉੱਥੋਂ ਤੱਕ ਆਪਾਂ ਇਹਨੂੰ ਲਾਉਂਦੇ ਜਾਣਾ ਜੀ।
ਠੀਕ ਹੈ ਜੀ।
ਲਓ ਜੀ, ਵਾਲਾਂ ਤੇ ਆਪਾਂ ਚੰਗੀ ਤਰ੍ਹਾਂ ਅਪਲਾਈ ਕਰ ਲਿਆ, ਜੜ੍ਹਾਂ ਤੋਂ ਲੈ ਕੇ ਹੇਠਾਂ ਜਿਹੜੇ ਸਾਰੇ ਆਪਾਂ ਇਹਨੂੰ ਚੰਗੀ ਤਰ੍ਹਾਂ ਲਗਾ ਲਿਆ। ਤੇ ਹੁਣ ਆਪਾਂ ਇਹਨੂੰ ਘੰਟਾ ਰੱਖਾਂਗੇ ਜੀ, ਤੇ ਘੰਟੇ ਬਾਅਦ ਆਪਾਂ ਵਾਲਾਂ ਨੂੰ ਵਾਸ਼ ਕਰ ਲਾਂਗੇ ਕਿਸੇ ਵੀ ਨਾਰਮਲ ਸ਼ੈਂਪੂ ਨਾਲ, ਤੇ ਬਹੁਤ ਵਧੀਆ ਇਹਦੇ ਨਾਲ ਰਿਜ਼ਲਟ ਆਉਂਦਾ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ। ਤੇ ਹੁਣ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਇੱਕ ਘੰਟੇ ਬਾਅਦ, ਜਦੋਂ ਵਾਲਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਜੀ। ਵਾਲਾਂ ਨੂੰ ਧੋ ਕੇ ਆਪਾਂ ਸੁਕਾ ਲਿਆ ਸੀ ਜੀ, ਤੇ ਬਹੁਤ ਵਧੀਆ ਰਿਜ਼ਲਟ ਆਇਆ, ਬਹੁਤ ਹੀ ਸੌਫਟ ਤੇ ਸ਼ਾਈਨਿੰਗ ਹੋ ਜਾਂਦੇ ਨੇਗੇ, ਤੇ ਜਿਹੜੀ ਲੈਂਥ ਆ ਉਹ ਵੀ ਇਹਨਾਂ ਦੀ ਹੌਲੀ ਹੌਲੀ ਜਿਹੜੀ ਵਧਣੀ ਉਹ ਸਟਾਰਟ ਹੋ ਜਾਂਦੀ ਹੈ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਇਹ ਜਿਹੜਾ ਪਾਊਡਰ ਆ ਉਹ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਜੀ, ਬਹੁਤ ਵਧੀਆ ਰਿਜ਼ਲਟ ਆਉਂਦੇ ਨੇਗੇ। ਸਾਰੀ ਡਿਟੇਲ ਆਈ ਜਿਹੜੀ ਉਹ ਕੈਪਸ਼ਨ ਵਿੱਚ ਦਿੱਤੀ ਹੋਈ ਹੈ ਇਸ ਸਮਾਨ ਦੀ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।